ਤਰਨਤਾਰਨ ਦੇ ਵਿੱਚ ਅੱਜ ਚੋਣਾਂ ਹੋ ਰਹੀਆਂ ਨੇ, ਯਾਨੀ ਕਿ ਵੋਟਾਂ ਪੈ ਰਹੀਆਂ ਨੇ ਤੇ ਲੀਡਰਾਂ ਦੇ ਵੱਲੋਂ ਜਿਹੜਾ ਵੱਧ ਚੜ੍ਹ ਕੇ ਪਹਿਲਾਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ ਤੇ ਇੱਕ ਦੂਜੇ ਦੇ ਵੱਡੇ ਤੰਜ ਕਸੇ ਜਾ ਰਹੇ ਸੀ, ਸਵਾਲ ਕੀਤੇ ਜਾ ਰਹੇ ਸੀ ਇੱਕ ਦੂਜੇ ਦੇ ਪਾਰਟੀਆਂ ਦੇ ਉੱਪਰ। ਤੇ ਅੱਜ ਜਿਹੜਾ ਮੁੜ ਤੋਂ ਅਕਾਲੀ ਦਲ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਤੇ ਕਈ ਵੱਡੇ ਸਵਾਲ ਖੜ੍ਹੇ ਕੀਤੇ ਗਏ ਨੇ। ਅਕਾਲੀ ਦਲ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਆ ਤੇ ਬੂਥਾਂ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਤੇ ਸਾਡੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਤਾਂ ਅਕਾਲੀ ਦਲ ਨੇ ਫਿਰ ਤੋਂ ਆਮ ਆਦਮੀ ਪਾਰਟੀ ਤੇ ਕਈ ਵੱਡੇ ਇਲਜ਼ਾਮ ਲਾਏ ਨੇ ਤੇ ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਤਾਂ ਅਕਾਲੀ ਦਲ ਦਾ ਕਹਿਣਾ ਕਿ ਬੂਥਾਂ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ, ਤਾਂ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਆ, ਬੂਥਾਂ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਤੇ ਸਾਡੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਅਕਾਲੀ ਦਲ ਦੇ ਬਿਆਨ ਵੀ ਸਾਹਮਣੇ ਆਏ ਨੇ ਕੁਝ, ਆਓ ਤੁਹਾਨੂੰ ਉਹ ਬਿਆਨ ਵੀ ਸੁਣਾ ਦਿੰਨੇ ਆ।
ਆ ਸਾਰੇ ਇੱਥੇ ਆ ਗੁਰਚਰਨ ਸਿੰਘ ਐਸਐਚਓ ਆਇਆ ਜੀ। ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ, ਫੇਰ ਬੰਦਾ ਦੁਬਾਰਾ ਸੱਦਿਆ ਜੀ। ਸ਼ਰੇਆਮ ਪ੍ਰਸ਼ਾਸਨ ਦਾ ਧੱਕਾ ਆ ਜੀ। ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ। ਕੋਈ ਵੀ ਇਦਾਂ ਦੀ ਗੱਲ ਹੈ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ। ਇਹ ਲੋਕਤੰਤਰ ਆ, ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਅਸੀਂ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਵੀ ਆਹ ਦੇਖ ਲਓ ਇੱਥੇ ਇਹ ਕੀ ਹਰਕਤ ਆ ਪ੍ਰਸ਼ਾਸਨ। ਗੁਰਚਰਨ ਸਿੰਘ ਐਸਐਚਓ ਸ਼ਰੇਆਮ ਧੱਕਾ, ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ। ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੀ ਆ ਜੀ, ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈ ਹੈ ਇਸ ਚੱਕਰ ਦੇ ਵਿੱਚ, ਕਿਉਂਕਿ ਉਹਨੇ ਸ਼ਰੇਆਮ ਗੁੰਡਾਗਰਦੀ ਕੀਤੀ ਸੀ। ਤੇ ਆ ਗੁਰਚਰਨ ਸਿੰਘ ਐਸਐਚਓ, ਗੁਰਪ੍ਰੀਤ ਸਿੰਘ ਏਐਸਆਈ, ਸ਼ਰੇਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ। ਔਰ ਇਹਨਾਂ ਨੂੰ ਧੱਕੇ ਨਾਲ ਅਰੈਸਟ ਕੀਤਾ ਗਿਆ ਜੀ। ਔਰ ਇੱਕ ਸਾਡਾ ਲਵਲੀ ਪ੍ਰਧਾਨ ਅਰੈਸਟ ਕੀਤਾ ਗਿਆ ਜੀ। ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ, ਖਾਕੀ ਵਰਦੀ ਦੇ ਨਾਲ। ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ, ਸ਼ਰੇਆਮ ਧੱਕਾ ਕਰ ਰਹੀ ਜੀ ਪੁਲਿਸ। ਔਰ ਤੁਸੀਂ ਹਾਲਾਤ ਵੇਖੋ, ਇੰਨੀ ਕਿਉਂ ਬੁਖਲਾਈ ਹੈ ਸਰਕਾਰ? ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ, ਇਹਨਾਂ ਦੀਆਂ ਸੱਚਾਈਆਂ ਦੱਸਾਂਗੇ। ਗੁਰਚਰਨ ਐਸਐਚਓ, ਏਐਸਆਈ ਗੁਰਪ੍ਰੀਤ ਸਿੰਘ, ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ, ਫੇਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ। ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਲਿਖਤੀ ਕੰਪਲੇਂਟ ਵੀ ਦੇਣ ਚੱਲੇ ਹਾਂ ਜੀ ਐਸਐਚਓ ਗੁਰਚਰਨ ਸਿੰਘ ਦੇ ਖਿਲਾਫ ਔਰ ਏਐਸਆਈ ਗੁਰਪ੍ਰੀਤ ਦਾ ਨਾਲ, ਔਰ ਜਿਹੜੇ ਮੌਜੂਦਾ ਐਸਐਸਪੀ ਸਾਹਿਬ ਉਹਨੂੰ ਅਸੀਂ ਬੇਨਤੀ ਕਰਦੇ ਹਾਂ। ਇਸੇ ਚੱਕਰ 'ਚ ਹੀ ਪਹਿਲਾਂ ਹੀ ਮੋਹਰ ਲੱਗੀ ਆ ਕਿ ਜਿਹੜੀ ਇਹ ਪੁਲਿਸ ਸੀਗੀ, ਐਸਐਸਪੀ ਸਾਹਿਬ ਸਸਪੈਂਡ ਕੀਤੀ ਗਈ ਸੀ, ਇਸੇ ਚੱਕਰ 'ਚ ਕੀਤੀ ਗਈ ਸੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ।
ਲੋਕਤੰਤਰ ਦਾ ਘਾਣ ਹੋ ਰਿਹਾ।
ਲੋਕਤੰਤਰ ਦਾ ਘਾਣ ਆ। ਅਸੀਂ ਹੁਣ ਇਲੈਕਸ਼ਨ ਕਮਿਸ਼ਨ ਤੋਂ ਅਬਜ਼ਰਵਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ। ਗੁਰਚਰਨ ਸਿੰਘ ਔਰ ਏਐਸਆਈ ਗੁਰਪ੍ਰੀਤ ਸਿੰਘ ਸ਼ਰੇਆਮ ਧੱਕਾ ਕਰ ਰਹੇ।